ਮੋਟਰਸ ਉੱਪਰ ਚੱਕ ਲਓ ਬੇਟੇ।
ਨਮਸਕਾਰ। ਕਿਸ ਤਰ੍ਹਾਂ ਲੱਗ ਰਿਹਾ ਨਾਭਾ ਦਿਵਸ ਮੌਕੇ ਤੋਂ ਪਹਿਲਾਂ ਆਪਾਂ ਸਫਾਈ ਅ, ਕ- ਅਭਿਆਨ ਸ਼ੁਰੂ ਕੀਤਾ?
आ, मुझे ना सफाई अभियान से ज़्यादा ये अच्छा लग रहा है कि सफाई अभियान की शुरुआत इन लड़कियों के हाथ हो रही है, बच्चों के हाथ हो रही है, तो वो देख के बहुत अच्छा लगा कि जिस तरह से ये being a private school also इतना आगे बढ़ के इसमें पार्टिसिपेट कर रहे हैं।
ਤੇ ਕਿੱਥੋਂ ਪਾਰਵਤੀ ਫੋਕੇ ਤੋਂ ਲੈ ਕੇ ਤੇ ਅੱਜ ਦੋ ਦਿਨ ਚੱਲਣਾ ਜੀ ਸਫਾਈ?
जी, दो दिन चलना है। हमारा वैसे प्लान है कि इस नाभा दिवस अ, से पहले सर्कुलर रोड नाभा को अच्छे से साफ़ सुथरा किया जाए।
ठीक है।
और मुझे बहुत खुशी है इसमें अ, सभी पॉलिटिकल पार्टी हैं, अ, सारी ऑर्गेनाइजेशंस हैं, स्कूल्स हैं जो इसमें सब पार्ट ले रही है। जैसे आप देख सकते हैं, पीछे और भी बच्चे आ रहे हैं।
ठीक है।
तो मैं चाहती हूँ ये मुहिम हम पूरा साल चलाएं और एक साल में नाभा को पंजाब का सबसे साफ़ सुथरा शहर बनाने की कोशिश करें।
ਮੌਜੂਦਾ ਜਿਹੜੇ ਅ, ਸਰਕਾਰ ਹੈ ਪੰਜਾਬ ਦੀ, ਉਹ ਤਾਂ ਕਹਿੰਦੇ ਅਸੀਂ ਸਫਾਈ ਬਹੁਤ ਕਰਦੇ, ਪਰ ਲੱਗਦਾ ਹੈ ਕਿਤੇ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਹੈ, ਕਿਤੇ ਕਮੀ ਰਹਿ ਰਹੀ ਹੈ ਥੋੜ੍ਹੀ?
अ, मेरा ये मानना है कि अकेले सरकार भी कुछ नहीं कर सकती और अकेले हम भी कुछ नहीं कर सकते। जब हमें मिल के काम करेंगे ना, तभी हमारा शहर साफ होगा।
तो जैसे आप इंदौर से हो तो आप कहते हो कि हमने नाभा इंदौर जैसा साफ रखना है, आप हर बार
अब बिल्कुल, इंदौर अ, सबसे क्लीनेस्ट सिटी है इंडिया की, तो मेरी इच्छा है जैसे मेरा पीहर है वैसे ही मेरा ससुराल हो जाए, ऐसे साफ सुथरा।
नाभा।
धन्यवाद।
क्या कहना चाहते हो नाभा की सफाई?
नहीं, I am very happy that I am getting an opportunity to clean my city, and uh, uh, this is very good for the environment because all over there's a lot of talk about cleaning the environment, and the best thing is that we start with uh, cleaning the place where, where we are staying. So I'm very happy that we are doing this.
ਜੱਜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਖੁਦ ਝਾੜੂ ਚੱਕੋਗੇ ਨਾਲ?
ਬਿਲਕੁਲ ਚੱਕਾਂਗੇ ਜੀ। ਸਫਾਈ ਕਰਨ ਦੇ ਵਿੱਚ ਕੋਈ ਇਤਰਾਜ਼ ਨਹੀਂ, ਕਿਉਂਕਿ ਲੋਕ ਆਪਾਂ ਹੀ ਗੰਦ ਪਾਉਣ ਵਾਲੇ ਆ। ਜੇ ਆਪਾਂ ਹੀ ਨਹੀਂ ਸਫਾਈ ਕਰਾਂਗੇ, ਸਰਕਾਰ ਕੀ ਕਰੇਗੀ? ਆਪਾਂ ਨੂੰ ਵੀ ਚਾਹੀਦਾ ਹੈ ਕਿ ਜੇ ਆਪਾਂ ਗੰਦ ਪਾਉਂਦੇ ਆ, ਜਿਹੜਾ ਪਲਾਸਟਿਕ ਦੇ ਪੋਲੀਥੀਨਸ ਹੈ, ਹੋਰ ਸੁੱਟਦੇ ਆ, ਜਿਹਦੇ ਨਾਲ ਸਾਰੀ ਹਰਡਲਸ ਆਉਂਦੀਆਂ ਸਫਾਈ ਨੂੰ, ਹੋਰ ਉਹ ਜ਼ਰੂਰ ਰਿਮੂਵ ਹੋਣੀਆਂ ਚਾਹੀਦੀਆਂ।
ਨਾਭੇ ਦੇ ਵਿੱਚ ਸਫਾਈ ਬਹੁਤ ਹੋ ਰਹੀ ਹੈ, ਪਰ ਇਹ ਕੀ ਲੋੜ ਪੈ ਗਈ?
ਇਹ ਲੋੜ ਪੈ ਗਈ ਜੀ, ਜਿਹੜੇ ਪਲਾਸਟਿਕ ਪੋਲੀਥੀਨਸ ਨੇ, ਹੋਰ ਨੇ, ਉਹ ਜਦੋਂ ਰਿਮੂਵ ਨਹੀਂ ਹੁੰਦੇ, ਲੋਕ ਸੁੱਟ ਜਾਂਦੇ ਨੇ, ਰਾਤੋਂ ਰਾਤ ਸੁੱਟਦੇ ਨੇ, ਉਹਨੂੰ ਰਿਮੂਵ ਕਰਨਾ ਜ਼ਰੂਰੀ ਹੈ। ਲੋਕਾਂ ਦੀ ਅਵੇਅਰਨੈਸ ਕਰਨ ਵਾਸਤੇ ਇਹ ਕੰਮ ਕੀਤਾ ਜਾ ਰਿਹਾ।
ਟੈਂਪੂ ਵੀ ਲਗਾਏ ਹੋਏ ਨੇ ਨਾਭੇ ਦੇ ਵਿੱਚ, ਪਰ ਫਿਰ ਵੀ ਸਫਾਈ ਦੀ ਲੋੜ ਹੈ।
ਫਿਰ ਵੀ ਜਿਹੜੇ ਟੈਂਪੂ ਲਗਾਏ ਆ, ਆਪਣੀ ਡਿਊਟੀ ਬਣਦੀ ਹੈ ਕਿ ਜਿਹੜਾ ਕੂੜਾ ਹੈ ਉਹਨੂੰ ਇੱਕ ਸਾਈਡ 'ਤੇ ਸਿੱਟੀਏ, ਜਿੱਥੇ ਉਹਨਾਂ ਦੇ ਡੰਪਸ ਬਣੇ ਨੇ ਉੱਥੇ ਸਿੱਟੀਏ, ਤਾਂ ਜੋ ਪ੍ਰੋਪਰ ਉਹਨੂੰ ਚੱਕਿਆ ਜਾ ਸਕੇ। ਪਰ ਲੋਕ ਕੀ ਕਰਦੇ ਨੇ, ਸੜਕਾਂ 'ਤੇ ਇਸ ਫਿਰ ਖਾ ਕੇ ਸੁੱਟ ਦਿੰਦੇ ਨੇ। ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਹਾਂ ਕਿ ਸਾਰਾ ਕੁਝ ਠੀਕ ਹੋਵੇ। ਸ਼ਾਹੀ ਪਰਿਵਾਰ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇਹ ਮੁਹਿੰਮ ਆਰੰਭੀ ਹੈ। ਮਹਾਰਾਣੀ ਪ੍ਰੀਤੀ ਸਿੰਘ, ਮਹਾਰਾਣੀ ਉਮਾ ਸਿੰਘ ਜੀ ਸਪੈਸ਼ਲੀ ਚਾਹੁੰਦੇ ਨੇ ਕਿ ਨਾਭਾ ਨੀਟ ਐਂਡ ਕਲੀਨ ਹੋਵੇ, ਲੋਕ ਅਵੇਅਰ ਹੋਣ।
ਕੀ ਕਹਿਣਾ ਚਾਹੁੰਦੇ ਹੋ ਜੀ, ਨਾਭਾ ਦੇ ਮੌਕੇ ਤੋਂ ਪਹਿਲਾਂ ਨਾਭਾ 'ਚ ਸਫਾਈ ਹੋ ਰਹੀ ਹੈ, ਸਫਾਈ ਅਭਿਆਨ 'ਚ?
ਸਫਾਈ ਦਾ ਬਹੁਤ ਅੱਛਾ ਇੰਤਜ਼ਾਮ ਹੋ ਰਿਹਾ ਜੀ।
ਉੱਚੀ ਬੋਲੋ।
ਸਾ- ਸਾਰੇ ਸਫਾਈ ਜ਼ਰੂਰ ਹੋਣੀ ਚਾਹੀਦੀ ਹੈ। ਮੈਂ ਨਾਭੇ ਤੋਂ ਹੀ ਹਾਂ, ਪੁਰਾਣਾ ਫਰੀਡਮ ਫਾਈਟਰ। ਮੇਰੇ ਸਾਹਿਬ ਬਚਨ ਸਿੰਘ ਫਰੀਡਮ ਫਾਈਟਰ ਸੀ। ਮਹਾਰਾਜਾ ਰਿਪੁਦਮਨ ਸਿੰਘ ਨਾਲ ਵੀ ਉਹਨਾਂ ਨੇ ਸਜ਼ਾ ਕੱਟੀ, ਬਾਬਲ ਕੰਟੀ ਵੀ ਕੱਟੀ, ਦੇਹਰਾਦੂਨ ਵੀ ਕੱਟੀ। ਸਾਢੇ ਸਤਾਰਾਂ ਸਾਲ ਉਹਨਾਂ ਨੇ ਸਜ਼ਾ ਕੱਟੀ ਦੇਸ਼ ਦੀ ਆਜ਼ਾਦੀ ਲਈ। ਇਸ ਲਈ ਮੈਂ ਚਾਹੁੰਦਾ ਵੀ ਸਾਡਾ ਦੇਸ਼ ਹਮੇਸ਼ਾ ਤੰਦਰੁਸਤ ਔਰ ਖੁਸ਼ ਰਹੇ, ਆਜ਼ਾਦ ਰਹੇ ਔਰ ਸਭ ਦੇ ਭਲੇ ਹੋ।
ਠੀਕ। ਕਿਹੜਾ ਸਕੂਲ ਹੈ ਮੈਡਮ?
ਹਾਂ, New Indian Public Senior Secondary School, Nabha.
ਠੀਕ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਸ਼ਾਹੀ ਪਰਿਵਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ, ਕਿਉਂਕਿ ਇਹ ਸਾਡੇ ਲਈ, ਨਾਭੇ ਲਈ ਬਹੁਤ ਜ਼ਰੂਰੀ ਸੀ। ਅਤੇ ਮੇਰਾ ਖਿਆਲ ਵੀ ਜੀ ਜਦੋਂ ਇੰਨੇ ਛੋਟੇ ਬੱਚੇ ਜਿਹੜੇ ਸਾਡੇ ਮੇਰੇ New Indian Public Senior Secondary School ਦੇ ਬੱਚੇ ਪਾਰਟੀਸਪੇਟ ਕਰ ਰਹੇ ਨੇ, ਮੇਬੀ ਹੋਰ ਸਕੂਲਾਂ ਦੇ ਵੀ ਕਰ ਰਹੇ ਨੇ, ਕਿਉਂਕਿ ਜੇ ਅਸੀਂ ਬੱਚਿਆਂ 'ਚ ਜਾਗਰੂਕ ਪੈਦਾ ਕਰਾਂਗੇ, ਮੇਰਾ ਖਿਆਲ ਵੱਡੇ ਹੋਣ ਤੱਕ ਇਹਨਾਂ ਦੇ ਵਿੱਚ, ਕਿਉਂਕਿ ਪ੍ਰੈਕਟੀਕਲੀ ਕਰਕੇ ਦੇਖ ਰਹੇ ਨੇ, ਇਹ ਭੁੱਲਣਗੇ ਨਹੀਂ ਗੇ। ਮੈਂ ਮਹਾਰਾਣੀ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਬੱਚਿਆਂ ਨੂੰ ਵੀ ਇਸ ਪਾਸੇ ਇਹਨਾਂ ਨੇ ਸੱਦਿਆ ਕਿ ਤਾਂ ਕਿ ਵੱਡੇ ਹਜੇ ਅਸੀਂ ਭੁੱਲ ਜਾਂਦੇ ਹਾਂ, ਬੱਚੇ ਨੂੰ ਜਿਹੜੀ ਚੀਜ਼ ਪ੍ਰੈਕਟੀਕਲ ਕਰਵਾਈ ਜਾਂਦੀ ਉਹ ਭੁੱਲਦੇ ਨਹੀਂ ਬੱਚੇ। Thank you.
ਕਿਸ ਤਰ੍ਹਾਂ ਲੱਗਦਾ ਵੀਰੇ, ਅਹ ਕਿਸ ਕਿਸ ਤਰ੍ਹਾਂ ਲੱਗ ਰਿਹਾ ਅੱਜ ਤੁਸੀਂ ਅਹ, ਨਾਭਾ ਦੇ ਇਸ ਮੌਕੇ ਤੋਂ ਪਹਿਲਾਂ ਸਫਾਈ ਅਭਿਆਨ ਦੇ ਵਿੱਚ ਪਹੁੰਚੇ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ?
ਤਾਂ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਜੀ।
ਠੀਕ, ਸਫਾਈ ਜ਼ਰੂਰੀ ਹੈ।
ਸਫਾਈ ਤਾਂ ਜ਼ਰੂਰੀ ਹੈ ਜੀ। ਹਾਂ ਜੀ ਹਾਂ।
ਤੁਸੀਂ ਰੋਜ਼ ਸਫਾਈ ਕਰਦੇ ਹੋ ਤੇ ਅੱਜ ਇੱਕ ਵਿਸ਼ੇਸ਼ ਸਫਾਈ ਹੈ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਵਧੀਆ ਜੀ, ਸਮਕਾ ਸ਼ਹਿਰ ਸਾਫ ਸੁਥਰਾ ਹੋਊਗਾ ਜੀ।
ਪਤਾ ਠੀਕ ਹੈ, ਤੇ ਲੋਕਾਂ ਨੂੰ
ਦੇ ਬਾਬੇ ਜੀ ਜਾਗਰੂਕ ਕਰਨ ਵਾਸਤੇ।
ਕਿਸ ਕੀ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ ਜੀ।
ਠੀਕ ਹੈ।
ਠੀਕ ਹੈ ਜੀ, ਅਤੇ ਜੀ ਆਪਣਾ ਜਿੰਨੀ ਸਫਾਈ ਰਹੂਗੀ ਉਨਾ ਵਧੀਆ ਹੋਊਗਾ ਜੀ, ਬਿਮਾਰੀਆਂ ਤੋਂ ਵੀ ਬਚਾਅ ਰਹੂਗਾ ਜੀ।
ਅਸੀਂ ਵੀ ਜ਼ੋਰ ਲਾ
ਹਾਂਜੀ, ਕੀ ਕਹਿਣਾ?
ਅਸੀਂ ਵੀ ਚਾਹੁੰਦੇ ਹਾਂ ਵੀ ਸਫਾਈ ਐਨ ਵਧੀਆ ਸ਼ਹਿਰ ਦੀ ਹੋਵੇ ਜੀ।
ਹਾਂ, ਤੁਸੀਂ ਸਵੇਰੇ ਪੰਜ ਵਜੇ ਦਾ।
ਸਾਡਾ ਫਰਜ਼ ਬਣਦਾ, ਅਸੀਂ ਪੰਜ ਵਜੇ ਸਵੇਰੇ ਆ ਕੇ ਲੱਗ ਜਾਂਦੇ ਹਾਂ ਜੀ।
ਠੀਕ ਹੈ,
ਐਨ ਬਹੁਤ ਵਧੀਆ ਰੀਝ ਨਾਲ ਸਫਾਈ ਲੱਗੇ ਵੇ ਆ ਕਰਨ ਵੀ ਨਾਭਾ ਸ਼ਹਿਰ ਸਾਫ਼ ਰਹੇ।
ਠੀਕ ਹੈ, ਨਾਭਾ ਸ਼ਹਿਰ ਸਾਫ਼ ਰਹੇ।
ਹਾਂਜੀ, ਕੋਈ ਚੱਕਰ ਨਹੀਂ, ਆਈ ਨਹੀਂ ਹਜੇ ਫਲੈਕਸ।
ਸਰ, ਤੁਸੀਂ ਵੀ ਸਫਾਈ ਅਭਿਆਨ 'ਚ ਪਹੁੰਚੇ ਹੋ ਨਾਭੇ, ਨਾਭਾ ਤੋਂ ਹੀ ਲੋਕਲ?
ਜੀ ਸਰ। ਹਾਂ, ਲੋਕਲ ਜੀ, ਨਾਭੇ ਤੋਂ, ਨਾਭਾ ਫਿਜ਼ੀਕਲ ਅਕੈਡਮੀ ਨਾਭੇ ਤੋਂ ਹੀ ਹੈ ਜੀ।
ਕਿੱਥੋਂ ਜੀ? ਠੀਕ ਹੈ ਜੀ, ਕੀ ਸੋਚਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਅਸੀਂ ਇਸ ਰਿਆਸਤੀ ਸ਼ਹਿਰ ਦੇ ਵਾਸੀ ਹਾਂ, ਭਾਗਾਂ ਵਾਲੀ ਗੱਲ ਹੈ, ਤੇ ਇੱਕ ਗੱਲ ਤੋਂ ਅਸੀਂ ਮਤਲਬ ਮਹਿਸੂਸ ਵੀ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਕੰਮਾਂ ਲਈ ਸਾਨੂੰ ਮਹਾਰਾਣੀ ਸਾਹਿਬਾਂ ਵੱਲੋਂ ਸੱਦਾ ਦਿੱਤਾ ਜਾਂਦਾ, ਜਦ ਕਿ ਇਹ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਨਾਭੇ ਦੀ ਸਫਾਈ ਦੇ ਵਿੱਚ ਆਪਣੇ ਆਪ ਮਨ ਚਾਹਿਓ ਯੋਗਦਾਨ ਪਾਈਏ। ਹੁਣ ਸਾ- ਅਸੀਂ ਇੱਥੇ ਦੋ ਇੰਸਟੀਚਿਊਟ Madam Khushwinder Kaur Khaira ji, principal New Indian Public Senior Secondary School, ਤੇ ਸਾਡੇ ਐਮਡੀ ਸਾਹਿਬ ਕਾਨ ਸਿੰਘ ਖਹਿਰਾ ਜੀ ਤੇ ਮੈਂ ਨਾਭਾ ਫਿਜ਼ੀਕਲ ਅਕੈਡਮੀ ਤੋਂ।
ਠੀਕ।
ਸਾਡੇ ਦੋ ਹੀ ਇੰਸਟੀਚਿਊਟ ਜਿਹੜੇ ਨੇ, ਉਹ ਜਦੋਂ ਕਹਿਣਗੇ, ਅੱਜ ਵੀ ਜਦੋਂ ਅੱਗੇ ਤੋਂ ਵੀ ਕਹਿਣਗੇ, ਨਾਭੇ ਦੀ ਕਿਸੇ ਵੀ ਮੂਵਮੈਂਟ ਦੇ ਵਿੱਚ, ਲੋਕ ਭਲਾਈ ਦੀ ਮੂਵਮੈਂਟ ਦੇ ਵਿੱਚ ਹਿੱਸਾ ਪਾਉਣ ਲਈ ਕਹਿਣਗੇ, ਅਸੀਂ ਹਾਜ਼ਰ ਹੋਵਾਂਗੇ। ਮੇਰੀ ਸਾਰੀ ਟੀਮ ਤੇ ਮੇਰਾ ਸਕੂਲ ਸਾਰੇ ਹਾਜ਼ਰ ਹੈ।
ਅੱਜ ਤੁਹਾਡੀ ਟੀਮ ਵੀ ਝਾੜੂ ਚੱਕੂਗਾ ਜੀ?
ਬਿਲਕੁਲ ਜੀ, ਕੋਈ ਚੱਕਰ ਨਹੀਂ, ਸਾਡਾ ਆਪਣਾ ਸ਼ਹਿਰ ਹੈ ਜੀ।
ਠੀਕ ਹੈ। ਕਦੇ ਇਹ ਤਾਂ ਨਹੀਂ ਬੱਚਿਆਂ ਨੂੰ ਤਾਂ ਨਹੀਂ, ਇਹ ਤਾਂ ਨਹੀਂ ਲੱਗੂਗਾ ਬਾਈ?
ਨਹੀਂ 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 ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਮਤਲਬ ਨਹੀਂ, ਇਹਨਾਂ ਨੇ ਅੱਗੇ ਮਹਿਕਮੇ 'ਚ ਆਪਣੀ ਅਕੈਡਮੀ ਦੇ ਜੀ ਦੋ ਢਾਈ ਸੌ ਬੱਚਾ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ, ਈਵਨ ਸਬ ਇੰਸਪੈਕਟਰ ਵੀ, ਤੇ ਇਹ ਮਹਿਕਮੇ 'ਚ ਜਾ ਕੇ ਸੇਵਾਵਾਂ ਕਰਨਗੇ ਜੀ ਅੱਗੇ ਫਿਰ।
ਓਕੇ। ਅੱਛਾ,
ਇਹ ਨਾ ਇਹ ਇਹਨਾਂ ਨੂੰ ਪਹਿਲਾਂ ਤੋਂ ਇਹੀ ਸਿਖਾਇਆ ਜਾਂਦਾ ਜੀ, ਆਪਦੇ ਗਰਾਊਂਡ ਦੀ ਖੁਦ ਸਫਾਈ, ਆਲੇ ਦੁਆਲੇ ਦੀ ਖੁਦ ਸਫਾਈ। ਤੇ ਇਹ ਤਾਂ ਆਪਣਾ ਸ਼ਹਿਰ ਹੈ ਜੀ, ਅਸੀਂ ਮਾਣ ਨਾਲ ਕਹਿੰਦੇ ਹਾਂ ਅਸੀਂ ਨਾਭੇ ਦੇ ਹਾਂ, ਆਪਣਾ ਰਿਆਸਤੀ ਸ਼ਹਿਰ ਹੈ ਜੀ।
ਠੀਕ ਹੈ।
ਤੇ ਜੀਂਦ ਤੋਂ ਬਾਅਦ ਦੂਜੀ ਵੱਡੀ ਰਿਆਸਤ ਆਪਣੀ ਇਹ ਹੈ ਜੀ, ਇਹ ਤੋਂ ਵੱਡੀ ਆਪਣੀ ਪਟਿਆਲਾ, ਉਹ ਵੀ ਆਪਣਾ ਹੀ ਹੈ ਜੀ, ਇਹ ਵੀ ਆਪਣਾ ਹੀ ਹੈ ਜੀ।
ਠੀਕ।
ਤੇ ਸਾਨੂੰ ਕੋਈ ਇਸ ਤਰ੍ਹਾਂ ਦੇ ਕੋਈ ਮਹਿਸੂਸ ਹੋਣ ਵਾਲੀ ਗੱਲ ਨਹੀਂ ਹੈਗੀ। ਅਸੀਂ ਸਗੋਂ ਖੁਸ਼ ਨਸੀਬ ਹਾਂ ਵੀ ਸਾਨੂੰ ਨਾਭੇ ਦੀ ਸਫਾਈ ਕਰਨ ਦਾ ਮੌਕਾ ਮਿਲਿਆ ਜੀ।
ਕਿਸ ਤਰ੍ਹਾਂ ਲੱਗਦਾ ਵੀਰੇ, ਕੋਈ ਇਹ ਤਾਂ ਨਹੀਂ ਲੱਗਦਾ ਵੀ?
ਨਹੀਂ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ।
ਕੋਈ ਸਫਾਈ ਕਰ।
ਜਿਵੇਂ ਸਰ ਕਹਿਣਗੇ ਉੱਕਣ ਉਹਨਾਂ ਦੇ ਮਗਰ ਲੱਗਣਗੇ ਜੀ।
ਹਾਂਜੀ, ਕਿਵੇਂ ਲੱਗੂ?
ਬੋਲੋ ਬੇਟਾ। ਇਹ ਬਾਹਰ ਦਾ, ਇਹ ਯੂਪੀ ਦਾ ਜੀ।
ਜੀ ਵਧੀਆ ਲੱਗਿਆ। ਅੱਛਾ ਜੀ, ਹਾਂਜੀ।
ਹਾਂਜੀ।
ਨਾਭੇ ਨੂੰ
ਵਧੀਆ ਗੱਲ ਹੈ ਜੀ, ਨਾਭਾ ਵੀ ਦੂਰ ਹੈ। ਵਧੀਆ ਬਸ।
ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ ਹੈ ਸਫਾਈ।
ਹਾਂਜੀ ਹਾਂ, ਕਰਨੀ ਚਾਹੀਦੀ ਜੀ।
ਹਾਂਜੀ ਹਾਂ, ਵਧੀਆ ਵਧੀਆ। ਨਾਭੇ ਦੀ ਸਫਾਈ ਜ਼ਰੂਰੀ ਆ ਜੀ। ਆਪਣਾ ਸ਼ਹਿਰ ਆ ਜੀ ਨਾਭਾ, ਸਾਨੂੰ ਇਹਦੀ ਸਫਾਈ ਜ਼ਰੂਰ ਕਰਨੀ ਚਾਹੀਦੀ ਹੈ। ਅਸੀਂ ਨਾਲ ਆ ਜੀ ਸਫਾਈ ਦੇ।
ਜੀ ਬੇਟਾ, ਕੀ ਕਹਿਣਾ ਚਾਹੋਗੇ?
New Indian Public Skill School ਵੱਲੋਂ ਨਿਊ ਇੰਡੀਅਨ ਪਬਲਿਕ ਸਕੂਲ ਵੱਲੋਂ ਅਸੀਂ ਵਿਦਿਆਰਥੀ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਵੀ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ 'ਚ ਯੋਗਦਾਨ ਪਾ ਰਹੇ ਹਾਂ। New Indian Public Skill School ਵੱਲੋਂ ਨਿਊ ਇੰਡੀਅਨ ਪਬਲਿਕ ਸਕੂਲ ਵੱਲੋਂ ਅਸੀਂ ਵਿਦਿਆਰਥੀ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਵੀ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ 'ਚ ਯੋਗਦਾਨ ਪਾ ਰਹੇ ਹਾਂ। New Indian Public Senior Secondary School. ਅਸੀਂ ਹਮੇਸ਼ਾ ਐਵੇਂ ਹੀ ਸਫਾਈ ਦੇ ਵਿੱਚ ਯੋਗਦਾਨ ਦੇਵਾਂਗੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਨੂੰ ਇਹ ਕੰਮ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਹਮੇਸ਼ਾ ਐਵੇਂ ਯੋਗਦਾਨ ਪਾਵਾਂਗੇ।
ਲੈ ਲਈ। ਵੀਰ ਜੀ, ਤੁਸੀਂ ਵੀ ਹਿੱਸਾ ਬਣੇ ਹੋ ਜੀ ਇਸ ਮੁਹਿੰਮ ਦਾ,
ਹਾਂ,
ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਗਾ ਜਿਹੜਾ ਕਰ ਰਹੇ ਨੇਗੇ ਜੀ।
ਠੀਕ ਹੈ, ਹੋਰ ਕੀ ਕਹਿਣਾ ਚਾਹੋਗੇ?
ਦੇਖੋ, ਇਹੋ ਜਿਹੇ ਉਪਰਾਲੇ ਚੱਲਦੇ ਰਹਿਣੇ ਚਾਹੀਦੇ ਨੇ ਜੀ। ਵਧੀਆ ਗੱਲ ਆ ਗਈ, ਕਲੀਨ ਰਹੂਗਾ ਤਾਂ ਸਵਸਥ ਰਹਿਣਗੇ।
ਠੀਕ ਹੈ। ਹਾਂਜੀ।
ਸਾਨੂੰ ਇਹ ਕੰਮ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਹਮੇਸ਼ਾ ਐਵੇਂ ਯੋਗਦਾਨ ਪਾਵਾਂਗੇ।
ਲੈ ਲਈ।